ਕਹਿੰਦੇ ਜਦੋਂ ਕਿਸੇ ਦਾ ਸਿਤਾਰਾ ਬੁਲੰਦੀਆਂ ਉੱਪਰ ਹੋਵੇ ਤੇ ਹਰ ਕੋਈ ਉਹਦੀ ਚਮਕ ਦਾ ਆਨੰਦ ਮਾਣਨਾ ਚਾਹੁੰਦਾ ਹੈ। ਮੈਂ ਗੱਲ ਕਰ ਰਿਹਾ ਅੱਜ ਪੰਜਾਬ ਦੇ ਸੁਪਰਸਟਾਰ Diljit Dusanjh ਦੀ। Diljit Dusanjh ਦਾ ਸਿਤਾਰਾ ਇਸ ਟਾਈਮ ਇੰਨੀਆਂ ਬੁਲੰਦੀਆਂ ਉੱਪਰ ਹੈ ਕਿ ਹਰ ਕੋਈ ਉਹਨੂੰ ਕੈਚ ਕਰਨਾ ਚਾਹ ਰਿਹਾ ਹੈ। ਅੱਜ ਮੈਂ ਸਵੇਰੇ ਅਖਬਾਰ ਵਿੱਚ ਪੜ੍ਹ ਰਿਹਾ ਸੀਗਾ ਕਿ ਸਨੀ ਦਿਓਲ ਦੀ ਸੁਪਰ ਹਿੱਟ ਫਿਲਮ ਬਾਰਡਰ ਦਾ ਪਾਰਟ 2 ਬਣਨ ਜਾ ਰਿਹਾ ਵਾ, ਜਿਹਦੇ ਵਿੱਚ ਸਨੀ ਦਿਓਲ ਦੇ ਨਾਲ ਨਾਲ ਆਯੁਸ਼ਮਾਨ ਖੁਰਾਨਾ, ਸੁਨੀਲ ਸ਼ੈਟੀ ਦਾ ਬੇਟਾ ਅਹਾਨ ਸ਼ੈਟੀ ਤੇ ਹੁਣ Diljit Dusanjh ਨੂੰ ਵੀ ਸਾਈਨ ਕੀਤਾ ਗਿਆ ਹੈ। Diljit Dusanjh ਇਹਦੇ ਵਿੱਚ ਇੱਕ ਅਸਲੀ ਸਿੱਖ ਅਫਸਰ ਦਾ ਰੋਲ ਅਦਾ ਕਰਨ ਜਾ ਰਿਹਾ ਹੈ। ਇੰਨਾ ਵੱਡੇ ਸਟਾਰ ਦੇ ਨਾਲ ਨਾਲ ਪੰਜਾਬ ਦਾ ਇੱਕ ਹੋਰ ਸਟਾਰ ਇਸ ਫਿਲਮ ਵਿੱਚ ਕੰਮ ਕਰਨ ਜਾ ਰਿਹਾ ਹੈ, ਜਿਹਦੇ ਨਾਮ ਦੀ ਚਰਚਾ ਹੋ ਰਹੀ ਹੈ ਕਿ ਸ਼ਾਇਦ ਐਮੀ ਵਿਰਕ ਨੂੰ ਇਸ ਫਿਲਮ ਵਿੱਚ ਸਾਈਨ ਕੀਤਾ ਜਾਵੇ। ਫਿਲਮ ਦਾ ਜਿਹੜਾ ਡਾਇਰੈਕਟਰ ਹੈ, ਉਹਦੇ ਨਾਲ ਆਲਰੇਡੀ Diljit Dusanjh ਤਿੰਨ ਚਾਰ ਫਿਲਮਾਂ ਕਰ ਚੁੱਕਾ ਹੈ। ਸੋ ਉਸ ਡਾਇਰੈਕਟਰ ਦੀ ਪਸੰਦ ਕਰਕੇ ਸ਼ਾਇਦ Diljit Dusanjh ਨੂੰ ਦੁਬਾਰਾ ਸਾਈਨ ਕੀਤਾ ਗਿਆ, ਕਿਉਂਕਿ Diljit Dusanjh ਨੂੰ ਪੂਰੀ ਦੁਨੀਆ ਦੇ ਵਿੱਚ ਲੋਕ ਪਿਆਰ ਕਰਦੇ ਹਨ, ਭਾਵੇਂ ਪੰਜਾਬ ਹੋਵੇ ਜਾਂ ਵਿਦੇਸ਼ ਹੋਣ ਜਾਂ ਬਾਲੀਵੁੱਡ ਹੋਵੇ, ਮੈਂ ਕਿ ਹਰ ਇੰਡਸਟਰੀ ਵਿੱਚ ਇਸ ਟਾਈਮ Diljit Dusanjh ਦੀ ਬੱਲੇ ਬੱਲੇ ਹੈ। ਤੇ ਇਹ ਸਾਰੇ ਵੱਡੇ ਸਟਾਰਾਂ ਨਾਲ ਜਦੋਂ Diljit Dusanjh ਵੀ ਇਸ ਫਿਲਮ ਦੇ ਵਿੱਚ ਆਏਗਾ ਤੇ ਫਿਲਮ ਦਾ ਮੁਕਾਮ ਕਾਫੀ ਉੱਚੇ ਲੈਵਲ ਤੇ ਜਾਏਗਾ। ਵੈਸੇ ਤਾਂ ਸਨੀ ਦਿਓਲ ਪੰਜਾਬ ਦਾ ਚਹੇਤਾ ਕਲਾਕਾਰ ਹੈ। ਸਨੀ ਦਿਓਲ ਦੀ ਫਿਲਮ ਪੰਜਾਬੀ ਬਹੁਤ ਪਸੰਦ ਕਰਦੇ ਨੇ। ਸਨੀ ਦਿਓਲ ਦਾ ਸਟਾਈਲ, ਸਨੀ ਦਿਓਲ ਦਾ ਵੈਸੇ ਪੂਰਾ ਪਰਿਵਾਰ ਹੀ ਪੰਜਾਬੀਆਂ ਦਾ ਚਹੇਤਾ ਪਰਿਵਾਰ ਆ, ਉਹ ਭਾਵੇਂ ਧਰਮਿੰਦਰ ਜੀ ਹੋਣ ਜਾਂ ਬੋਬੀ ਦਿਓਲ ਹੋਵੇ ਜਾਂ ਆਪਣਾ ਸਨੀ ਦਿਓਲ ਹੋਵੇ। ਸੋ ਜਦੋਂ ਇਹ ਸਾਰੇ ਰਲ ਕੇ Border 2 ਦੀ ਫਿਲਮ ਲੈ ਕੇ ਆਣਗੇ ਤੇ ਉਹ ਮੈਨੂੰ ਲੱਗਦਾ ਇੱਕ ਨਵਾਂ ਇਤਿਹਾਸ ਰਚੇਗੀ, ਕਿਉਂਕਿ ਗਦਰ 2 ਨੇ ਵੀ ਬਹੁਤ ਗਦਰ ਪਾਇਆ ਵਾ। ਤੇ ਹੁਣ ਨਾਲ ਨਾਲ ਅਮੀਰ ਖਾਨ ਦੀ ਲਾਹੌਰ 1947, ਉਹਦਾ ਵੀ ਪੋਸਟਰ ਰਿਲੀਜ਼ ਹੋ ਗਿਆ ਵਾ ਤੇ ਉਹ ਵੀ ਫਿਲਮ ਤਿਆਰ ਹੈ ਤੇ ਸ਼ਾਇਦ ਅਗਲੇ ਸਾਲ ਤੱਕ Border 2 ਵੀ ਸਿਨੇਮੇ ਘਰਾਂ ਵਿੱਚ ਆ ਜਾਏਗੀ। ਮੈਂ ਕਾਮਨਾ ਕਰਦਾ ਵਾਂ ਇਸ ਸਾਰੀ ਟੀਮ ਵਾਸਤੇ ਕਿ ਇੱਕ ਸੋਹਣੀ ਤੇ ਸ਼ਾਨਦਾਰ ਫਿਲਮ ਬਣਾਉਣ। ਜਿਸ ਤਰ੍ਹਾਂ Diljit Dusanjh ਤੇ ਐਮੀ ਵਿਰਕ ਨੂੰ ਇਸ ਫਿਲਮ 'ਚ ਕੰਮ ਕਰਨ ਦਾ ਮੌਕਾ ਦਿੱਤਾ ਜਾ ਰਿਹਾ, ਉਸੇ ਤਰ੍ਹਾਂ ਪੰਜਾਬ ਦੇ ਹੋਰ ਕਲਾਕਾਰ ਨੇ ਜਿਹੜੇ ਪੰਜਾਬੀ ਫਿਲਮਾਂ ਵਿੱਚ ਆਪਣਾ ਨਾਮ ਕਮਾ ਰਹੇ ਨੇ, ਉਹ ਵੀ ਵਧੀਆ ਕੰਮ ਕਰਨ ਤੇ ਪੰਜਾਬੀ ਫਿਲਮ ਇੰਡਸਟਰੀ ਵੀ ਅੱਛੇ ਮੁਕਾਮ ਦੇ ਉੱਪਰ ਜਾ ਰਹੀ ਹੈ। ਪੰਜਾਬੀ ਫਿਲਮ ਇੰਡਸਟਰੀ ਵਿੱਚ ਵੀ ਅੱਜ ਕੱਲ੍ਹ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਬਣਨ ਜਾ ਰਹੀਆਂ ਨੇ ਔਰ ਹਿੱਟ ਵੀ ਹੋ ਰਹੀਆਂ ਨੇ, ਕਿਉਂਕਿ 100 ਕਰੋੜੀ ਪੰਜਾਬੀ ਫਿਲਮ ਵੀ ਹੁਣ ਹੋਣੀ ਸ਼ੁਰੂ ਹੋ ਗਈ ਹੈ। ਸੋ ਜਦੋਂ ਇਹ ਹਿੰਦੀ ਦੇ ਕਲਾਕਾਰ ਤੇ ਪੰਜਾਬੀ ਕਲਾਕਾਰ ਰਲ ਕੇ ਕੰਮ ਕਰਨਗੇ, ਵੈਸੇ ਕਰਦੇ ਹੀ ਆ ਰਹੇ ਨੇ ਕਈ ਸਾਲਾਂ ਤੋਂ, ਸਾਡੇ ਜਿੰਨੇ ਵੱਡੇ ਸੁਪਰਸਟਾਰ ਨੇ ਉਹ ਸਾਰੇ ਹੀ ਪੰਜਾਬੀ ਨੇ, ਭਾਵੇਂ ਉਹ ਦਲੀਪ ਸਾਹਿਬ ਹੋਣ, ਰਜਿੰਦਰ ਕੁਮਾਰ ਹੋਵੇ, ਦੇਵ ਆਨੰਦ ਹੋਵੇ, ਸੁਨੀਲ ਦੱਤ ਹੋਵੇ, ਬਲਰਾਜ ਸਾਹਨੀ, ਪ੍ਰੀਕਸ਼ਿਤ ਸਾਹਨੀ, ਮੈਂ ਕਿਹਾ ਕਿੰਨੇ ਵੱਡਾ ਕਲਾਕਾਰ ਜਿਹੜੇ ਆ, ਰਾਜ ਕਪੂਰ, ਕਪੂਰ ਫੈਮਿਲੀ ਸਾਰੀ ਪੰਜਾਬੀ ਹੈ। ਸੋ ਪੰਜਾਬੀਆਂ ਦਾ ਬੋਲਬਾਲਾ ਆਲਰੇਡੀ ਬਾਲੀਵੁੱਡ ਵਿੱਚ ਬਹੁਤ ਜ਼ਿਆਦਾ ਹੈ। ਸੋ ਜਦੋਂ ਇਹ ਹੁਣ ਫਿਲਮ ਆਏਗੀ ਤੇ ਵਧੀਆ ਰੰਗ ਬੰਨ੍ਹੇਗੀ। ਫਿਲਹਾਲ ਤਾਂ ਅਸੀਂ ਇਸ ਫਿਲਮ ਦਾ ਇੰਤਜ਼ਾਰ ਹੀ ਕਰਾਂਗੇ। ਸੋ ਇਹਨਾਂ ਦੀ ਤਰੱਕੀ ਦੀ ਕਾਮਨਾ ਕਰਦੇ ਹਾਂ। ਹੱਸਦੇ ਵਸਦੇ ਰਹੋ, ਖੁਸ਼ ਰਹੋ।